ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਮੀਟਿੰਗ ਹੋਈ ਹੈ। ਬੀਬੀ ਜਗੀਰ ਕੌਰ ਹੋਰੀ ਸਾਡੇ ਨਾਲ ਨੇ, ਅਸੀਂ ਗੱਲਬਾਤ ਕਰਾਂਗੇ। ਬੀਬੀ ਜੀ, ਕਾਫੀ ਵੱਡੀ ਮੀਟਿੰਗ ਹੋਈ ਹੈ, ਕਾਫੀ ਲੰਬੇ ਸਮਾਂ ਮੀਟਿੰਗ ਹੋਈ ਹੈ, ਕਿਹੜੇ ਕਿਹੜੇ ਅਹਿਮ ਫੈਸਲੇ ਲਏ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਤੇ ਬੜੇ ਮਿਹਨਤੀ ਵਰਕਰ ਨੇ ਔਰ ਉਹਨਾਂ ਸਾਰੇ ਲੋਕਾਂ ਦੀ ਆਵਾਜ਼ ਜਿਹੜੀ ਸੀ ਉਹ ਇਹ ਸੀ ਵੀ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋ ਰਿਹਾ, ਇਹਨੂੰ ਤਕੜਾ ਕਰੋ। ਲੰਬੇ ਸਮੇਂ ਤੋਂ ਪ੍ਰਧਾਨ ਸਾਹਿਬ ਨੂੰ ਤੇ ਸਾਰੇ ਅਸੀਂ ਰਲ ਕੇ ਕਹਿੰਦੇ ਸੀ ਵੀ ਕੁਝ ਸਟੈਪ ਇਦਾਂ ਦੇ ਚੁੱਕੋ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਿਹੜਾ ਮਜ਼ਬੂਤ ਹੋਵੇ, ਪਰ ਉਹ ਸਾਡੀ ਗੱਲ ਨੂੰ ਹਰ ਇੱਕ ਨੂੰ ਅਣਗੌਲਿਆ ਕਰਦੇ ਸੀ। ਫਿਰ ਇਹੀ ਮਨ ਬਣਾਇਆ ਵੀ ਆਪਾਂ ਸਾਰੇ ਬੈਠ ਕੇ ਅਸੀਂ ਪੰਥਕ ਮੁੱਦਿਆਂ ਤੇ ਤੇ ਪੰਜਾਬ ਦੇ ਮੁੱਦਿਆਂ ਤੇ ਤੇ ਦੇਸ਼ ਵਿੱਚ ਜਿਹੜੀਆਂ ਸਾਡੀਆਂ ਕੁਰਬਾਨੀਆਂ ਹੋਈਆਂ ਉਹਨਾਂ ਨੂੰ ਮੰਥਨ ਕਰੀਏ। ਅੱਜ ਦੇ ਦਿਹਾੜੇ ਤੇ 25 ਜੂਨ ਨੂੰ ਇੰਦਰਾ ਗਾਂਧੀ ਨੇ ਐਮਰਜੈਂਸੀ ਲਾਈ ਸੀ। ਅਸੀਂ ਇਤਿਹਾਸਕ ਦਿਹਾੜਾ ਇਸ ਲਈ ਚੁਣਿਆ ਕਿ ਐਮਰਜੈਂਸੀ ਨੂੰ ਤੁੜਾਉਣ ਲਈ ਸਾਡੇ ਪੰਜਾਬੀਆਂ ਨੇ, ਸਾਡੇ ਲੀਡਰਾਂ ਨੇ ਬਹੁਤ ਘਾਲਣਾ ਘਾਲੀ। ਅੱਜ ਜੇ ਸਾਡੇ ਉੱਤੇ ਮੁਸੀਬਤ ਬਣੀ ਹੈ, ਸ਼੍ਰੋਮਣੀ ਅਕਾਲੀ ਦਲ ਤੋਂ ਲੋਕਾਂ ਦਾ ਵਿਸ਼ਵਾਸ ਟੁੱਟ ਰਿਹਾ ਹੈ ਤੇ ਸਾਡੇ ਲੀਡਰਾਂ ਤੋਂ ਟੁੱਟ ਰਿਹਾ ਹੈ, ਉਹਨੂੰ ਬਹਾਲ ਕਿੱਦਾਂ ਕਰਨਾ? ਸੋ ਉਹਦੇ ਵਾਸਤੇ ਇਹ ਮਨ ਬਣਾਇਆ ਇਕੱਠੇ ਹੋ ਕੇ ਸੰਘਰਸ਼ ਕਰੀਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ। ਉਹਦੇ ਤੋਂ ਪਹਿਲਾਂ ਕਿ ਅਸੀਂ ਲਹਿਰ ਬਣ ਕੇ ਤੁਰੀਏ, ਉਹ ਤੋਂ ਪਹਿਲਾਂ ਅਸੀਂ ਇਹ ਸਾਰਿਆਂ ਨੇ ਫੈਸਲਾ ਕੀਤਾ ਕਿ ਲੰਬੇ ਸਮੇਂ ਤੋਂ ਲੋਕ ਜਿਹੜੇ ਉਹਨਾਂ ਗੱਲਾਂ ਤੋਂ ਜਿਹੜੇ ਤੋਂ ਦੁਖੀ ਹੈ, ਜਿਹੜੀਆਂ ਸਾਡੇ ਕੋਲ ਗਲਤੀਆਂ ਹੋਈਆਂ, ਕੁਤਾਹੀਆਂ ਹੋਈਆਂ ਜਾਂ ਸਾਡੀ ਲੀਡਰਸ਼ਿਪ ਤੋਂ ਹੋਈਆਂ ਤੇ ਅਸੀਂ ਵੀ ਪਿੱਛੇ ਚੁੱਪ ਰਹੇ, ਉਹ ਚੁੱਪ ਰਹਿਣ ਦਾ ਪਸ਼ਚਾਤਾਪ ਜਿਹੜਾ ਨਾ ਉਹ ਸਾਡੇ ਮਨ ਤੇ ਦੂਰ ਕਰਨ ਵਾਸਤੇ, ਕੌਮ ਸਾਡੀ ਕਿਉਂ ਸਾਡੇ ਤੋਂ ਦੂਰ ਹੋਈ ਹੈ ਉਹਨੂੰ ਨਾਲ ਲਾਉਣ ਵਾਸਤੇ ਅਸੀਂ ਇਹ ਮਨ ਬਣਾਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਜਾਈਏ ਤੇ ਉੱਥੇ ਜਾ ਕੇ ਅਸੀਂ ਖਿਮਾ ਜਾਚਨਾ ਵੀ ਕਰੀਏ ਤੇ ਉੱਥੇ ਜਾ ਕੇ ਅਸੀਂ ਆਉਣ ਵਾਲੀ ਮੁਹਿੰਮ ਲਈ ਸ਼ਕਤੀ ਵੀ ਮੰਗੀਏ।
ਅੱਛਾ, ਇੱਕ ਤੁਸੀਂ ਗੱਲ ਇਹ ਜ਼ਰੂਰ ਹੋਈ ਹੈਗੀ ਹੈ, ਪਹਿਲਾਂ ਵੀ ਇਹ ਗੱਲਾਂ ਹੋਈਆਂ ਸੀਗੀਆਂ ਕਿ ਪਾਰਟੀ ਦੇ ਵਿੱਚੋਂ ਜਿਹੜਾ ਹੈਗਾ ਹੈ ਉਹ ਪ੍ਰਧਾਨ ਕੋਈ ਹੋਰ ਹੋਣਾ ਚਾਹੀਦਾ ਪਾਰਟੀ ਦਾ। ਹੁਣ ਅੰਤਲੇ ਸਿਰੇ ਦੇ ਵਿੱਚ ਮੀਟਿੰਗ ਹੋਈ ਹੈ, ਕਾਫੀ ਲੰਬੀ ਮੀਟਿੰਗ ਦੇ ਵਿੱਚ ਇਹ ਫੈਸਲਾ ਵੀ ਲੈ ਲਿਆ ਗਿਆ। ਪਹਿਲਾਂ ਕਿਉਂ ਨਹੀਂ ਇਹ ਗੱਲ ਨਿਪਰੀ ਜਿਹੜੀ ਹੈਗੀ ਹੈ, ਜਦੋਂ ਇਹ ਗੱਲ ਜਦੋਂ ਪਹਿਲਾਂ ਹੋਈਆਂ ਸੀ?
ਸਰ, ਨਹੀਂ ਨਿਬੜੀ ਤਾਂ ਹੀ ਅਸੀਂ ਇਕੱਠੇ ਹੋਏ ਹੁਣ।
ਕਿਹੜੇ ਮੇਨ? ਚਲੋ ਠੀਕ ਹੈ, ਤਾਂ ਬਿਲਕੁਲ ਬੀਬੀ ਜਗੀਰ ਕੌਰ ਹੋਰੀ ਨੇ ਜੋ ਕਿ ਮੀਟਿੰਗ ਕਾਫੀ ਵੱਡੀ ਮੀਟਿੰਗ ਹੋਈ ਹੈ, ਜਿਸ ਦੇ ਵਿੱਚ ਕਈ ਗੱਲਾਂ ਜਿਹੜੀਆਂ ਨੇ ਉਹ ਹੋਈਆਂ ਨੇ, ਜਿਸ ਦੇ ਵਿੱਚ ਫੈਸਲਾ ਲਿਆ ਗਿਆ ਹੈ ਕਿ ਇਸ ਵਾਰ ਜਿਹੜਾ ਹੈਗਾ ਉਹ ਪਾਰਟੀ ਪ੍ਰਧਾਨ ਬਦਲਿਆ ਜਾਵੇਗਾ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।